ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਕੁੰਭ ਰਾਸ਼ੀ ਵਾਲਿਓ, ਦਸੰਬਰ ਦਾ ਮਹੀਨਾ ਤੁਹਾਡੇ ਲਈ ਕਿਵੇਂ ਦਾ ਰਹਿਣ ਵਾਲਾ ਹੈ? ਦਸੰਬਰ ਦਾ ਮਹੀਨਾ ਕੁੰਭ ਰਾਸ਼ੀ ਲਈ ਧਨ, ਸਿਹਤ, ਪਰਿਵਾਰ ਅਤੇ ਉਹਨਾਂ ਦੇ ਦਾਂਪਤੀ ਜੀਵਨ ਦੀ ਸਥਿਤੀ ਕਿਹੋ ਜਿਹੀ ਹੋਵੇਗੀ, ਇਸ ਦੇ ਬਾਰੇ ਚਰਚਾ ਕਰਾਂਗੇ। ਦਸੰਬਰ ਮਹੀਨੇ ਦੇ ਵਿੱਚ ਪੰਜ ਵੱਡੇ ਗ੍ਰਹਿ ਗੋਚਰ ਹੋਣ ਵਾਲੇ ਹਨ। ਸੂਰਜ ਦਾ ਰਾਸ਼ੀ ਪਰਿਵਰਤਨ ਪੰਦਰਾਂ ਦਸੰਬਰ ਨੂੰ ਧਨੁ ਰਾਸ਼ੀ ਵਿੱਚ, ਮੰਗਲ ਦਾ ਰਾਸ਼ੀ ਪਰਿਵਰਤਨ ਸੱਤ ਦਸੰਬਰ ਨੂੰ ਧਨੁ ਰਾਸ਼ੀ ਵਿੱਚ ਤੇ ਬੁੱਧ ਦਾ ਰਾਸ਼ੀ ਪਰਿਵਰਤਨ ਛੇ ਦਸੰਬਰ ਵ੍ਰਿਸ਼ਚਿਕ ਰਾਸ਼ੀ ਵਿੱਚ, ਗੁਰੂ ਦਾ ਰਾਸ਼ੀ ਪਰਿਵਰਤਨ ਪੰਜ ਦਸੰਬਰ ਨੂੰ ਮਿਥੁਨ ਰਾਸ਼ੀ ਵਿੱਚ ਤੇ ਸ਼ੁੱਕਰ ਦਾ ਰਾਸ਼ੀ ਪਰਿਵਰਤਨ ਵੀਹ ਦਸੰਬਰ ਨੂੰ ਧਨੁ ਰਾਸ਼ੀ ਦੇ ਵਿੱਚ। ਦੋਸਤੋ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਲਾਈਕ ਕਰ ਦਿਓ। ਕਮੈਂਟ ਬਾਕਸ ਦੇ ਵਿੱਚ ਜਾ ਕੇ ਜੈ ਮਾਤਾ ਲਕਸ਼ਮੀ ਜੀ ਦੀ ਲਿਖ ਕੇ ਆਪਣੀ ਹਾਜ਼ਰੀ ਲਗਵਾ ਦਿਓ ਜੀ। ਤੇ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਕੁੰਭ ਰਾਸ਼ੀ ਵਾਲਿਓ, ਤੁਹਾਡੀ ਕੁੰਡਲੀ ਦੇ ਅਨੁਸਾਰ ਲਾਭ ਭਾਵ ਵਿੱਚ ਤਿੰਨ ਗ੍ਰਹਿਾਂ ਦੀ ਤੱਕੜੀ ਬਣ ਰਹੀ ਹੈ। ਇਸ ਦਾ ਕੀ ਪ੍ਰਭਾਵ ਪਵੇਗਾ, ਇਸ ਵੀਡੀਓ ਵਿੱਚ ਤੁਹਾਨੂੰ ਇਸ ਬਾਰੇ ਸਾਰੀ ਚਰਚਾ ਕਰਾਂਗੇ। ਤੁਹਾਡੀ ਸਿਹਤ ਦੀ ਜੇਕਰ ਗੱਲ ਕਰੀਏ ਤਾਂ ਸਿਹਤ ਦੇ ਮਾਲਕ ਲਾਭ ਭਾਵ ਵਿੱਚ ਬੈਠੇ ਹਨ, ਜਿੱਥੇ ਰਾਹੂ ਬੈਠਾ ਹੈ ਨੰਬਰ ਗਿਆਰਾਂ ਤੇ। ਦਸੰਬਰ ਦਾ ਮਹੀਨਾ ਸਿਹਤ ਪੱਖੋਂ ਠੀਕ ਰਹੇਗਾ। ਸਿਹਤ ਅਚਾਨਕ ਚੰਗੀ ਹੋਵੇਗੀ, ਪਰ ਅਚਾਨਕ ਹੀ ਹਲਕੀ ਸੱਟ ਲੱਗ ਸਕਦੀ ਹੈ। ਦਸੰਬਰ ਵਿੱਚ ਵਾਹਨ ਚਲਾਉਂਦੇ ਸਮੇਂ ਸਾਵਧਾਨੀ ਵਰਤੋ, ਖਾਸ ਕਰਕੇ ਨਸ਼ੇ ਵਿੱਚ ਗੱਡੀ ਨਾ ਚਲਾਓ, ਕਿਉਂਕਿ ਰਾਹੂ ਲਾਭ ਭਾਵ ਵਿੱਚ ਬੈਠਾ ਹੈ ਅਤੇ ਸਾਲ ਦੇ ਅੰਤ ਵਿੱਚ ਹਲਕਾ ਫੁਲਕਾ ਨੁਕਸਾਨ ਦੇ ਸਕਦਾ ਹੈ। ਸਿਹਤ ਵੈਸੇ ਤਾਂ ਫਿਟ ਐਂਡ ਫਾਈਨ ਨਜ਼ਰ ਆ ਰਹੀ ਹੈ, ਤੁਸੀਂ ਆਤਮ ਵਿਸ਼ਵਾਸ ਦੇ ਨਾਲ ਭਰੇ ਹੋਏ ਨਜ਼ਰ ਆ ਰਹੇ ਹੋ, ਫਿਰ ਵੀ ਅਚਾਨਕ ਵਾਹਨ ਜਾਂ ਲੋਹੇ ਤੋਂ ਕੁਝ ਨੁਕਸਾਨ ਹੋਣ ਦੇ ਯੋਗ ਬਣਦੇ ਨਜ਼ਰ ਆ ਰਹੇ ਹਨ। ਜੇਕਰ ਤੁਹਾਡੀ ਧਨ ਦੀ ਸਥਿਤੀ ਦੀ ਗੱਲ ਕੀਤੀ ਜਾਵੇ ਤਾਂ ਧਨ ਭਾਵ ਵਿੱਚ ਸ਼ਨੀ ਚੰਦਰ ਬੈਠੇ ਹਨ ਤੇ ਧਨ ਭਾਵ ਦੇ ਮਾਲਕ ਗੁਰੂ ਛੇਵੇਂ ਭਾਵ ਦੇ ਵਿੱਚ ਬੈਠੇ ਹਨ। ਇੱਕ ਦਸੰਬਰ ਤੋਂ ਦਸ ਦਸੰਬਰ ਤੱਕ ਤੁਹਾਡੇ ਖਰਚੇ ਜ਼ਿਆਦਾ ਰਹਿਣਗੇ। ਭਾਵੇਂ ਆਮਦਨ ਆਵੇਗੀ ਪਰ ਖਰਚੇ ਵਧੇਰੇ ਹੋਣਗੇ। ਮਾਤਾ ਪਿਤਾ ਬਜ਼ੁਰਗਾਂ ਤੇ ਵੀ ਬਹੁਤ ਜ਼ਿਆਦਾ ਖਰਚਾ ਹੋਵੇਗਾ, ਵਾਹਨ ਤੇ ਖਰਚਾ ਹੋਵੇਗਾ, ਪਰਿਵਾਰ ਜਾਂ ਸਿੱਖਿਆ ਤੇ ਖਰਚਾ ਹੋਵੇਗਾ। ਤੁਹਾਡੇ ਉੱਪਰ ਸਭ ਦੀ ਜ਼ਿੰਮੇਵਾਰੀ ਰਹੇਗੀ। ਕੋਈ ਵਾਧੂ ਆਮਦਨ ਪ੍ਰਾਪਤੀ ਨਹੀਂ ਹੋਵੇਗੀ। ਗਿਆਰਾਂ ਦਸੰਬਰ ਤੋਂ ਇਕੱਤੀ ਦਸੰਬਰ ਤੱਕ ਸਥਿਤੀ ਚੰਗੀ ਹੈ। ਬ੍ਰਹਿਸਪਤੀ ਮਿਥੁਨ ਰਾਸ਼ੀ ਵਿੱਚ ਚਲੇ ਜਾਣਗੇ, ਜਿਸ ਨਾਲ ਤੁਹਾਡੇ ਕੋਲ ਡੀਲ ਕਰੈਕ ਹੋਵੇਗੀ, ਤੁਹਾਨੂੰ ਧਨ ਦਾ ਲਾਭ ਮਿਲੇਗਾ ਅਤੇ ਤੁਸੀਂ ਰਿਕਵਰੀ ਕਰ ਪਾਓਗੇ। ਦਸ ਤਰੀਕ ਤੱਕ ਸੋਚ ਸਮਝ ਕੇ ਖਰਚ ਕਰਨਾ ਹੈ ਅਤੇ ਬੇਫਾਲਤੂ ਦੇ ਖਰਚਿਆਂ ਤੋਂ ਬਚਣਾ ਹੈ। ਪਰਿਵਾਰ ਦੀ ਗੱਲ ਜੇਕਰ ਕੀਤੀ ਜਾਵੇ ਤਾਂ ਪਰਿਵਾਰ ਭਾਵ ਦੇ ਮਾਲਕ ਸ਼ੁੱਕਰ ਹਨ, ਜੋ ਦਸਵੇਂ ਸਥਾਨ ਵਿੱਚ ਬੈਠੇ ਹਨ ਅਤੇ ਉੱਥੋਂ ਸੱਤਵੀਂ ਦ੍ਰਿਸ਼ਟੀ ਪਰਿਵਾਰ ਭਾਵ ਨੂੰ ਦੇ ਰਹੇ ਹਨ। ਦਸੰਬਰ ਦਾ ਮਹੀਨਾ ਪਰਿਵਾਰ ਦੇ ਲਈ ਬਹੁਤ ਚੰਗਾ ਹੈ। ਘਰ ਵਿੱਚ ਰੈਨੋਵੇਸ਼ਨ ਦਾ ਕੰਮ ਹੁੰਦਾ ਨਜ਼ਰ ਆ ਰਿਹਾ ਹੈ। ਪ੍ਰਾਪਰਟੀ ਦਾ ਵਾਹਨ ਖਰੀਦਣਾ ਜਾਂ ਸਜਾਵਟ ਦਾ ਕੰਮ ਕਰਨਾ, ਪਰਿਵਾਰ ਦੇ ਕਿਸੇ ਮੈਂਬਰ ਦੇ ਕੈਰੀਅਰ ਵਿੱਚ ਚੰਗੀ ਤਰੱਕੀ ਦੀ ਖਬਰ ਮਿਲੇਗੀ। ਵਿਆਹ ਸਮਾਗਮ ਵਿੱਚ ਆਉਣਾ ਜਾਣਾ ਲੱਗਾ ਰਹੇਗਾ। ਕੁੰਭ ਰਾਸ਼ੀ ਵਾਲਿਓ, ਆਪਣਾ ਬਹੁਤ ਸਾਰਾ ਸਮਾਂ ਪਰਿਵਾਰ ਦੇ ਨਾਲ ਬਿਤਾਓਗੇ, ਜਿਸ ਦੇ ਨਾਲ ਬੌਂਡਿੰਗ ਚੰਗੀ ਹੋਵੇਗੀ। ਸੰਤਾਨ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਦਸੰਬਰ ਦੇ ਮਹੀਨੇ ਦੇ ਵਿੱਚ ਸੰਤਾਨ ਪੱਖ ਵੱਲੋਂ ਤੁਹਾਨੂੰ ਖੁਸ਼ਖਬਰੀ ਮਿਲ ਸਕਦੀ ਹੈ। ਦਸੰਬਰ ਦਾ ਮਹੀਨਾ ਕਾਫੀ ਬਿਹਤਰ ਅਤੇ ਬਹੁਤ ਚੰਗਾ ਰਹਿਣ ਵਾਲਾ ਹੈ। ਸੰਤਾਨ ਦੇ ਸੁਭਾਅ ਦੇ ਵਿੱਚ ਵੱਡਾ ਬਦਲਾਵ ਨਜ਼ਰ ਆਵੇਗਾ। ਸੰਤਾਨ ਦੀ ਸਿਹਤ ਦੇ ਵਿੱਚ ਰਿਕਵਰੀ ਯੋਗ ਹਨ। ਖੇਡਾਂ ਐਕਟੀਵਿਟੀ ਵਿੱਚ ਚੰਗੀ ਕਾਰਗੁਜ਼ਾਰੀ ਸੁਣਾਈ ਦੇਵੇਗੀ। ਸੰਤਾਨ ਦੇ ਵਿੱਦਿਆ ਕੈਰੀਅਰ ਦੇ ਲਈ ਵੀ ਬਹੁਤ ਲਾਭਕਾਰੀ ਹੈ। ਇੱਕ ਦਸੰਬਰ ਤੋਂ ਇੱਕੀ ਦਸੰਬਰ ਤੱਕ ਵਿਦਿਆਰਥੀਆਂ ਦੇ ਲਈ ਬਹੁਤ ਚੰਗਾ ਹੈ, ਪੂਰਾ ਫੋਕਸ ਰਹੇਗਾ। ਇੱਕੀ ਤਰੀਕ ਤੋਂ ਬਾਅਦ ਸੰਤਾਨ ਥੋੜ੍ਹੀ ਆਲਸੀ ਹੋ ਸਕਦੀ ਹੈ, ਇਕਾਗਰਤਾ ਦੇ ਵਿੱਚ ਕਮੀ ਹੋਵੇਗੀ ਅਤੇ ਦੋਸਤਾਂ ਦੇ ਨਾਲ ਪਾਰਟੀ ਫੰਕਸ਼ਨਾਂ ਵਿੱਚ ਜਾਣ ਦੇ ਵੀ ਯੋਗ ਬਣਦੇ ਨਜ਼ਰ ਆ ਰਹੇ ਹਨ। ਨੌਕਰੀ, ਰੋਗ, ਸ਼ਤਰੂ ਭਾਵ, ਛੇਵਾਂ ਭਾਵ ਨੌਕਰੀ, ਮੁਕਾਬਲੇ, ਦੁਸ਼ਮਣ, ਰੋਗ, ਕਰਜ਼ੇ ਦਾ ਭਾਵ ਹੁੰਦਾ ਹੈ। ਇੱਥੇ ਬੈਠੇ ਹਨ ਬ੍ਰਹਿਸਪਤੀ ਕਰਕ ਰਾਸ਼ੀ ਵਿੱਚ, ਉੱਚ ਰਾਸ਼ੀ ਵਿੱਚ ਹੋਣ ਕਰਕੇ ਨੈਗੇਟਿਵ ਫਲ ਦੇਣਗੇ। ਇੱਕ ਦਸੰਬਰ ਤੋਂ ਦਸ ਦਸੰਬਰ ਤੱਕ ਨੈਗੇਟਿਵ ਫਲ ਵਧੇਗਾ। ਤੁਹਾਡੇ ਗੁਪਤ ਦੁਸ਼ਮਣ ਬਹੁਤ ਜ਼ਿਆਦਾ ਵੱਧ ਜਾਣਗੇ, ਈਰਖਾ ਕਰਨ ਵਾਲੇ ਲੋਕ ਵੱਧ ਜਾਣਗੇ। ਉੱਚ ਅਧਿਕਾਰੀ ਪ੍ਰਤੀ ਤੁਹਾਨੂੰ ਜਾਂ ਉਹਨਾਂ ਨੂੰ ਭੜਕਾਇਆ ਜਾ ਸਕਦਾ ਹੈ। ਕਿਸੇ ਮਿੱਤਰ ਦੀ ਕਾਨਾਫੂਸੀ ਵਿੱਚ ਨਾ ਆਓ, ਇਹ ਤੁਹਾਨੂੰ ਉਹਨਾਂ ਦੀਆਂ ਨਜ਼ਰਾਂ ਵਿੱਚ ਬੁਰਾ ਬਣਾਉਣ ਦੀ ਸਾਜ਼ਿਸ਼ ਹੋ ਸਕਦੀ ਹੈ। ਬਹੁਤੀ ਗਹਿਰਾਈ ਰਾਜਨੀਤੀ ਹੋ ਸਕਦੀ ਹੈ। ਅਹੰਕਾਰ ਜਾਂ ਬਹਿਸ ਵਿੱਚ ਆ ਕੇ ਹੋ ਸਕਦਾ ਹੈ ਕਿ ਤੁਸੀਂ ਅਸਤੀਫਾ ਵੀ ਦੇ ਜਾਓ, ਅਜਿਹਾ ਕੰਮ ਨਾ ਕਰੋ। ਗਿਆਰਾਂ ਦਸੰਬਰ ਤੋਂ ਇਕੱਤੀ ਦਸੰਬਰ ਤੱਕ ਚੀਜ਼ਾਂ ਬਹੁਤ ਨੋਰਮਲ ਹੋ ਜਾਣਗੀਆਂ। ਤੁਹਾਡੀ ਵਿਕਰੀ ਚੰਗੀ ਹੋਵੇਗੀ, ਉਹੀ ਅਧਿਕਾਰੀ ਤੁਹਾਨੂੰ ਚੰਗੇ ਲੱਗਣਗੇ। ਤੁਹਾਨੂੰ ਇਹ ਵੀ ਪਤਾ ਚੱਲ ਜਾਵੇਗਾ ਕਿ ਤੁਹਾਡੇ ਨਾਲ ਕਿਸੇ ਨੇ ਰਾਜਨੀਤੀ ਕੀਤੀ ਸੀ। ਈਗੋ, ਗੁੱਸੇ ਦੇ ਵਿੱਚ ਦਸ ਦਸੰਬਰ ਤੱਕ ਕੋਈ ਗਲਤ ਕਦਮ ਨਾ ਚੁੱਕੋ, ਨਹੀਂ ਤਾਂ ਨੁਕਸਾਨ ਹੋ ਸਕਦਾ ਹੈ।
ਦੰਪਤੀ ਜੀਵਨ ਪਾਰਟਨਰਸ਼ਿਪ ਦੀ ਗੱਲ ਕਰੀਏ ਤਾਂ ਸੱਤਵੇਂ ਭਾਵ ਵਿੱਚ ਕੇਤੂ ਹੈ। ਸੱਤਵੇਂ ਭਾਵ ਦੇ ਮਾਲਕ ਸੂਰਜ, ਸ਼ੁੱਕਰ ਅਤੇ ਮੰਗਲ ਦਸਵੇਂ ਭਾਵ ਵਿੱਚ ਹਨ। ਪਤੀ ਪਤਨੀ, ਪ੍ਰੇਮੀ ਪ੍ਰੇਮਿਕਾ ਦੋਵਾਂ ਨੂੰ ਚੰਗਾ ਅਤੇ ਬੁਰਾ ਦੋਵਾਂ ਤਰ੍ਹਾਂ ਦੇ ਫਲ ਮਿਲਣਗੇ। ਜੇਕਰ ਪਾਰਟਨਰ ਵਾਹਨ ਚਲਾਉਂਦੀ ਹੈ ਤਾਂ ਵਾਹਨ ਦੇ ਖਰਚਾ ਚਲਾਨ ਹੋ ਸਕਦਾ ਹੈ। ਪਾਰਟਨਰ ਨੂੰ ਈ ਐਨ ਟੀ ਦੀ ਸਮੱਸਿਆ ਜਾਂ ਪੇਟ ਦੀ ਸਮੱਸਿਆ ਬੁਰੀ ਤਰ੍ਹਾਂ ਪਰੇਸ਼ਾਨ ਕਰ ਸਕਦੀ ਹੈ। ਕੈਰੀਅਰ ਲਈ ਬਹੁਤ ਚੰਗਾ ਹੈ। ਪਾਰਟਨਰ ਨੂੰ ਕੋਈ ਮਾਨ ਸਨਮਾਨ ਮਿਲ ਸਕਦਾ ਹੈ, ਕੋਈ ਸੰਸਥਾ ਸਨਮਾਨ ਦੇ ਸਕਦੀ ਹੈ। ਪਾਰਟਨਰ ਦੇ ਨਾਲ ਵਿਆਹ ਸਮਾਗਮਾਂ ਵਿੱਚ ਜਾਣਾ ਹੋ ਸਕਦਾ ਹੈ। ਤੁਸੀਂ ਪਾਰਟਨਰ ਦੀ ਕੋਈ ਇੱਛਾ ਜ਼ਰੂਰ ਪੂਰੀ ਕਰੋਗੇ ਜਿਸ ਨਾਲ ਉਹ ਖੁਸ਼ ਹੋਵੇਗਾ। ਪਾਰਟਨਰ ਦੀ ਵਿਕਰੀ ਵੀ ਚੰਗੀ ਰਹੇਗੀ। ਕੈਰੀਅਰ ਪੱਖ, ਇੱਛਾ ਪੱਖ, ਰਿਲੇਸ਼ਨਸ਼ਿਪ ਪੱਖ ਚੰਗਾ ਹੈ, ਪਰ ਸਿਹਤ ਪੱਖ ਬਹੁਤ ਚੰਗਾ ਨਹੀਂ ਹੈ। ਜੇਕਰ ਵਪਾਰੀ ਅਤੇ ਕਾਰੋਬਾਰ ਦੀ ਗੱਲ ਕੀਤੀ ਜਾਵੇ ਤਾਂ ਦਸਵੇਂ ਭਾਵ ਦੇ ਵਿੱਚ ਸੂਰਜ, ਸ਼ੁੱਕਰ ਅਤੇ ਮੰਗਲ ਦੀ ਜੋਤੀ ਹੈ। ਦਸੰਬਰ ਦਾ ਮਹੀਨਾ ਕੁੰਭ ਰਾਸ਼ੀ ਲਈ ਬਹੁਤ ਚੰਗਾ ਹੈ। ਕੰਮ ਕੰਟਰੈਕਟ ਨਾਲ ਸੰਬੰਧਿਤ ਕੋਈ ਵੱਡੀ ਖੁਸ਼ਖਬਰੀ ਇੱਕ ਦਸੰਬਰ ਤੋਂ ਇਕੱਤੀ ਦਸੰਬਰ ਤੱਕ ਮਿਲਦੀ ਨਜ਼ਰ ਆਵੇਗੀ। ਤੁਸੀਂ ਕੋਈ ਮਸ਼ੀਨਰੀ ਉਤਪਾਦ ਖਰੀਦ ਸਕਦੇ ਹੋ, ਕੋਈ ਵੀ ਕੋਈ ਵੀ ਨਵੀਂ ਫਰਮ ਬਣਾ ਸਕਦੇ ਹੋ ਜਾਂ ਆਪਣੇ ਦਫ਼ਤਰ ਨੂੰ ਰੈਨੋਵੇਟ ਕਰਵਾ ਸਕਦੇ ਹੋ। ਵਿਕਰੀ ਚੰਗੀ ਰਹੇਗੀ। ਸਰਕਾਰ ਨਾਲ ਸੰਬੰਧਿਤ ਰੁਕਿਆ ਹੋਇਆ ਕੰਮ, ਪ੍ਰੋਜੈਕਟ ਵੀ ਬਣਦਾ ਨਜ਼ਰ ਆ ਰਿਹਾ ਹੈ। ਤੁਹਾਡੀ ਇੱਥੋਂ ਸ਼ੁਰੂਆਤ ਹੋਵੇਗੀ। ਵਪਾਰੀ ਭਰਾਵਾਂ ਜੋ ਵੀ ਆਪਣਾ ਕੰਮ ਕਰਦੇ ਹਨ, ਸਾਰਿਆਂ ਲਈ ਦਸੰਬਰ ਦਾ ਮਹੀਨਾ ਕੁਝ ਨਾ ਕੁਝ ਤੋਹਫਾ ਦੇ ਕੇ ਜਾਣ ਵਾਲਾ ਹੈ। ਤਾਂ ਕੁੰਭ ਰਾਸ਼ੀ ਵਾਲਿਓ, ਇਹ ਸੀ ਦਸੰਬਰ ਦੇ ਮਹੀਨੇ ਦੀ ਜਾਣਕਾਰੀ। ਜੇਕਰ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰ ਦੇਣਾ ਜੀ। ਧੰਨਵਾਦ।